ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪੰਜਾਬ ਪ੍ਰਧਾਨ Dashmesh Fauj Rangreta Dal ਤੋਂ, ਔਰ ਅੱਜ ਸਾਡੇ Dashmesh Fauj Rangreta Dal ਦੀ ਅਹਿਮ ਮੀਟਿੰਗ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਹੋਈ ਹੈ, ਜਿੱਥੇ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ ਨੇ। ਨਵੀਆਂ ਨਿਯੁਕਤੀਆਂ ਦੇ ਵਿੱਚ ਡਾਕਟਰ ਬਚਨ ਸਿੰਘ ਜੀ ਰੈਸ਼ੀਆਣਾ, ਭਾਈ ਸਰਬਜੀਤ ਸਿੰਘ ਜੀ ਅੰਮ੍ਰਿਤਸਰ, ਭਾਈ ਜੋਬਨਜੀਤ ਸਿੰਘ ਜੀ, ਭਾਈ ਲਖਵਿੰਦਰ ਸਿੰਘ ਜੀ, ਭਾਈ ਦਵਿੰਦਰ ਸਿੰਘ ਜੀ, ਇਹ ਇਸ ਤਰੀਕੇ ਦੇ ਨਾਲ ਟੋਟਲ ਪੰਜ ਨਿਯੁਕਤੀਆਂ ਕੀਤੀਆਂ ਗਈਆਂ ਨੇ, ਜਿਨ੍ਹਾਂ ਦੇ ਵਿੱਚ ਜੋਬਨਜੀਤ ਸਿੰਘ ਜੀ ਨੂੰ ਜ਼ਿਲ੍ਹਾ ਅੰਮ੍ਰਿਤਸਰ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ ਔਰ ਭਾਈ ਸਰਬਜੀਤ ਸਿੰਘ ਜੀ ਨੂੰ ਸੀਨੀਅਰ ਮੀਤ ਪ੍ਰਧਾਨ ਪੰਜਾਬ ਨਿਯੁਕਤ ਕੀਤਾ ਗਿਆ ਹੈ। ਔਰ ਜਥੇਬੰਦੀ ਦਾ ਜਿਹੜਾ ਮਕਸਦ ਹੈ ਉਹ ਇਹੀ ਹੈ ਕਿ ਸਮਾਜ ਨੂੰ ਆ ਰਹੀਆਂ ਔਕੜਾਂ, ਉਹਨਾਂ ਦੇ ਖਿਲਾਫ ਲੜਾਈ ਲੜਨੀ ਔਰ ਸੋਸ਼ਲ ਵਰਕਰ ਦੇ ਤੌਰ ਤੇ ਕੰਮ ਕਰਨਾ ਔਰ ਸਮਾਜ ਦੇ ਵਿੱਚ ਫੈਲੀਆਂ ਕੁਰੀਤੀਆਂ ਨੂੰ ਖਤਮ ਕਰਨ ਲਈ ਆਪਣਾ ਯੋਗਦਾਨ ਪਾਉਣਾ। ਬੀਤੇ ਦਿਨਾਂ ਦੇ ਵਿੱਚ ਪੰਜਾਬ ਹੜ੍ਹਾਂ ਦੇ ਮਾਰ ਹੇਠ ਹੈ, ਜਿੱਥੇ ਕੁਝ ਘੜੰਮ ਚੌਧਰੀਆਂ ਵੱਲੋਂ ਮਜ਼੍ਹਬੀ ਸਿੱਖ ਸਮਾਜ ਨੂੰ ਨਿਸ਼ਾਨਾ ਬਣਾਇਆ ਗਿਆ। ਭਾਵੇਂ ਕਿ ਅਸੀਂ ਇਸ ਹੜ੍ਹਾਂ ਦੇ ਪੀਰੀਅਡ ਦੌਰਾਨ ਅਸੀਂ ਉਹਨਾਂ ਖੇਤਰਾਂ ਦੇ ਵਿੱਚ ਰਹੇ ਹਾਂ ਜਿੱਥੇ ਪਾਣੀ ਦੀ ਮਾਰ ਪਈ ਹੈ, ਉੱਥੇ ਅਸੀਂ ਦੇਖਿਆ ਹੈ ਕਿ ਜਿਹੜਾ ਹੜ੍ਹਾਂ ਦਾ ਪਾਣੀ ਹੈ ਉਸ ਨੇ ਕਿਸੇ ਵੀ ਇੱਕ ਬਰਾਦਰੀ ਨੂੰ ਨਹੀਂ ਚੁਣਿਆ। ਉਹਦੇ ਵਿੱਚ ਜੱਟ ਸਿੱਖ, ਮਜ਼੍ਹਬੀ ਸਿੱਖ, ਈਸਾਈ, ਹੋਰ ਭਾਈਚਾਰਿਆਂ ਦੇ ਮਹਿਰੇ ਸਿੱਖ, ਤਰਖਾਣ ਸਿੱਖ, ਜਿਹੜੇ ਵੀ ਪਾਣੀ ਦੀ ਚਪੇਟ ਦੇ ਵਿੱਚ ਕੋਈ ਵੀ ਪਾਣੀ ਨੇ ਬਖਸ਼ਿਆ ਨਹੀਂ, ਜਿਹੜਾ ਵੀ ਆ ਗਿਆ ਉਹਦੇ ਅੱਗੇ ਉਸਨੇ ਬਰਬਾਦੀ ਹੀ ਕੀਤੀ ਹੈ। ਪਰ ਜਿਹੜੇ ਘੜੰਮ ਚੌਧਰੀ ਨੇ ਜਦੋਂ ਇਹਨਾਂ ਹੜ੍ਹ ਪੀੜਤਾਂ ਦੀ ਮਦਦ ਕਰਨ ਲਈ ਪਹੁੰਚਦੇ ਨੇ ਤਾਂ ਉਹ ਸਿਰਫ ਤੇ ਸਿਰਫ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਟਾਰਗੇਟ ਕਰ ਰਹੇ ਨੇ। ਭਾਵੇਂ ਕਈ ਮਜ਼੍ਹਬੀ ਸਿੱਖਾਂ ਦੇ ਘਰ ਜਿਹੜੇ ਨੇ ਉਹ ਉੱਚੀਆਂ ਜਗ੍ਹਾ ਤੇ ਹੋਣ ਦੇ ਕਰਕੇ ਉਹਨਾਂ ਤੱਕ ਪਾਣੀ ਨਹੀਂ ਗਿਆ, ਪਰ ਇਹ ਮਹੀਨਾ ਪੂਰਾ ਜਦੋਂ ਉਹਨਾਂ ਦੀਆਂ ਕੱਚੀਆਂ ਛੱਤਾਂ ਤੇ ਮੀਂਹ ਵਰਿਆ, ਉਦੋਂ ਉਹਨਾਂ ਦੀਆਂ ਛੱਤਾਂ ਵੀ ਡਿੱਗੀਆਂ ਔਰ ਘਰਾਂ ਦਾ ਸਮਾਨ ਵੀ ਖਰਾਬ ਹੋਇਆ ਔਰ ਕੰਮ ਵੀ ਬੰਦ ਹੋਇਆ, ਰੁਜ਼ਗਾਰ ਵੀ ਬੰਦ ਹੋਇਆ, ਜਿਸ ਕਰਕੇ ਹਰ ਡੰਗ ਨਵੇਂ ਸਿਰੇ ਤੋਂ ਚੱਲਣ ਵਾਲੀ ਇਹ ਕੌਮ ਮਜ਼੍ਹਬੀ ਸਿੱਖ, ਕਿਉਂਕਿ ਉਹ ਦਿਹਾੜੀ ਕਰਦੇ ਨੇ, ਦਿਹਾੜੀ ਕਰਨ ਤੋਂ ਬਾਅਦ ਕਮਾਈ ਕਰਕੇ ਜਿਹੜੀ ਘਰੇ ਲਿਆਉਂਦੇ ਨੇ ਉਸੇ ਦਾ ਉਹ ਆਪਣੇ ਪਰਿਵਾਰ ਨੂੰ ਰੋਟੀ ਪਾਣੀ ਪਕਾ ਕੇ ਦਿੰਦੇ ਨੇ, ਔਰ ਜਦੋਂ ਕੰਮ ਹੀ ਬੰਦ ਹੋ ਗਿਆ ਤੇ ਉਹ ਕਿੱਧਰ ਜਾਣਗੇ? ਔਰ ਘੜੰਮ ਚੌਧਰੀ ਨੇ ਜਿਹੜੇ ਮਜ਼੍ਹਬੀ ਸਿੱਖ ਬਰਾਦਰੀ ਨੂੰ ਨਿਸ਼ਾਨਾ ਬਣਾ ਰਹੇ ਨੇ ਕਿ ਇਹਨਾਂ ਵੱਲੋਂ ਹੱਥਾਂ ਦੇ ਵਿੱਚੋਂ ਰਾਸ਼ਨ ਖੋਹਿਆ ਜਾ ਰਿਹਾ, ਜਦ ਕਿ ਅਜਿਹੀਆਂ ਘਟਨਾਵਾਂ ਜਿਹੜੀਆਂ ਨੇ ਤੁਸੀਂ ਆਮ ਦੇਖ ਸਕਦੇ ਹੋ ਕਿ ਦੂਸਰੀਆਂ ਬਰਾਦਰੀਆਂ ਦੇ ਲੋਕ, ਜਿਵੇਂ ਜੱਟ ਬਰਾਦਰੀ ਦੇ ਲੋਕ ਨੇ ਜਾਂ ਹੋਰ ਕਿਸੇ ਬਰਾਦਰੀ ਦੇ ਲੋਕ ਨੇ, ਉਹਨਾਂ ਦੇ ਵਿੱਚ ਵੀ ਜਦੋਂ ਰਾਸ਼ਨ ਆਪਣੇ ਬੱਚਿਆਂ ਨੂੰ ਨਹੀਂ ਮਿਲਦਾ ਤਾਂ ਉਹ ਜਦੋਜਹਿਦ ਕਰਦੇ ਨੇ ਆਪਣੇ ਬੱਚਿਆਂ ਤੱਕ ਰਾਸ਼ਨ ਪਹੁੰਚਾਉਣ ਦੀ, ਤੇ ਇਹ ਪਰਿਵਾਰ ਵੀ ਆਪਣੀ ਜਦੋਜਹਿਦ ਦੇ ਵਿੱਚ ਸਨ। ਔਰ ਜਿਹੜੇ ਘੜੰਮ ਚੌਧਰੀ ਉਹਨਾਂ ਨੂੰ ਨਿਸ਼ਾਨਾ ਬਣਾਉਂਦੇ ਨੇ, ਉਹਨਾਂ ਨੂੰ ਮੈਂ ਤਾੜਨਾ ਕਰਦਾ ਹਾਂ ਕਿ ਜੇਕਰ ਸੇਵਾ ਕਰਨੀ ਹੈ ਤਾਂ ਗੁਰੂ ਨਾਨਕ ਦੇ ਘਰ ਦੇ ਵਿੱਚ ਜਿਸ ਤਰੀਕੇ ਦੀ ਸੇਵਾ ਚੱਲਦੀ ਹੈ ਉਹ ਕੀਤੀ ਜਾਵੇ, ਨਹੀਂ ਤਾਂ ਤੁਹਾਡੀ ਸੇਵਾ ਦੀ ਸਾਨੂੰ ਲੋੜ ਨਹੀਂ। ਔਰ ਅਜਿਹੇ ਕਈ ਵੀਰ ਨੇ ਜਿਹੜੇ ਜਾਤ ਬਰਾਦਰੀ ਤੋਂ ਉੱਪਰ ਉੱਠ ਕੇ ਉਹ ਸਾਰਿਆਂ ਦੀ ਇਕਸਾਰ ਸੇਵਾ ਕੀਤੀ ਗਈ ਹੈ। ਉਹਨਾਂ ਨੂੰ ਕਿਸੇ ਬਰਾਦਰੀ ਦੇ ਨਾਲ ਮਤਲਬ ਨਹੀਂ, ਉਹਨਾਂ ਨੂੰ ਸਿਰਫ ਬਿਪਤਾ ਦੇ ਨਾਲ ਮਤਲਬ ਸੀ ਕਿ ਇਸ ਬਿਪਤਾ ਦੀ ਘੜੀ ਦੇ ਵਿੱਚ ਹਰ ਇੱਕ ਦਾ ਅਸੀਂ ਡਟ ਕੇ ਸਾਥ ਦੇਣਾ ਹੈ। ਔਰ ਜੇਕਰ ਇਹ ਜਿਹੇ ਘੜੰਮ ਚੌਧਰੀ ਨੇ ਜੋ, ਕਿਉਂਕਿ ਅਜੇ ਪਾਣੀ ਉਤਰਿਆ ਜ਼ਰੂਰ ਹੈ ਪਰ ਹੜ੍ਹ ਪੀੜਤ ਖੇਤਰਾਂ ਦੇ ਵਿੱਚ ਮੁਸੀਬਤਾਂ ਹੁਣ ਜ਼ਿਆਦਾ ਹੋਣਗੀਆਂ, ਕਿਉਂਕਿ ਪਾਣੀ ਉਤਰਨ ਤੋਂ ਬਾਅਦ ਬਹੁਤ ਸਾਰੀਆਂ ਮੁਸੀਬਤਾਂ ਜ਼ਿੰਦਗੀ ਨੂੰ ਸਰ ਕਰਨ ਤੇ ਆਉਣਗੀਆਂ। ਪਰ ਜੇਕਰ ਇਹ ਘੜੰਮ ਚੌਧਰੀ ਹੁਣ ਵੀ ਚੁੱਪ ਨਾ ਹੋਏ ਤੇ ਸਾਡੀ ਜਥੇਬੰਦੀ ਵੱਲੋਂ ਐਕਸ਼ਨ ਲਿਆ ਜਾਵੇਗਾ ਔਰ ਕਾਨੂੰਨੀ ਕਾਰਵਾਈਆਂ ਵੀ ਕਰਾਈਆਂ ਜਾਣਗੀਆਂ। ਔਰ ਜਿਹੜੇ ਲੋਕ ਲੰਗਰ ਲੰਗਰ ਨੂੰ ਖੋਹੰਦੇ ਪਏ ਨੇ, ਉਹਨਾਂ ਦੇ ਉੱਤੇ ਦੋ ਸੌ ਪਚਾਨਵੇਂ ਏ ਦੀ ਧਾਰਾ ਲਵਾ ਕੇ ਵੀ ਕਾਰਵਾਈ ਕਰਾਈ ਜਾਵੇਗੀ, ਕਿਉਂਕਿ ਇਹ ਵੀ ਲੰਗਰ ਨੂੰ ਬਦਨਾਮ ਕਰਨ ਦੀ ਇੱਕ ਸਾਜ਼ਿਸ਼ ਮੰਨੀ ਜਾਵੇਗੀ। ਅਸੀਂ ਉਹਨਾਂ ਨੂੰ ਤਾੜਨਾ ਕਰਦੇ ਹਾਂ, ਜੇਕਰ ਅਜੇ ਵੀ ਬਾਜ਼ ਨਾ ਆਏ ਤਾਂ ਅੰਜਾਮ ਬੁਰੇ ਹੋਣਗੇ। ਇੰਨੀਆਂ ਹੀ ਬੇਨਤੀਆਂ ਕਰਦਾ ਆ ਮੈਂ ਤੁਹਾਡੇ ਕੋਲ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।